ਇਹ ਸਿੱਕਲਾ ਰੱਬਾ ਅੱਲਾਹ ਨਦੀਮ ਹੈ ਕਿ ਹੋਣੀ ਸਾਰੇ ਮੇਰੀ ਕੀ ਕੀ ਆ ਗਿਆ ਮੇਰਾ ਉਹ ਝੂਠ ਬੋਲ ਕੇ ਸਰਕਾਰ ਬਣਾ ਲਿਆ ਝੂਠ ਬੋਲ ਕੇ ਪਹਿਲਾਂ ਸੌ ਖਾਲੀਆਂ ਝੂਠੀਆਂ ਇਸੇ ਤਰ੍ਹਾਂ ਬਿੱਟੂ ਜੀ ਝੂਠ ਦੇ ਚ ਬੋਲਿਆ ਸਾਰੀ ਦੁਨੀਆ ਜਾਣਦੀ ਆ ਵੀ ਐਲੀਵੇਟਰ ਰੋਡ ਦਾ ਨੀ ਪੱਥਰ ਫ਼ਰਦੌਸ ਸੁਖੀ ਸਿੰਘ ਬਾਦਲ ਜੀ ਨੇ ਗੱਦਗੀ ਸਭ ਤੋਂ ਜੀ ਹੋਣੀ ਜੀ ਅਸੀਂ ਵਾਲੇ ਤੁਹਾਡੇ ਮਹਿਕਾਮ ਵਿੱਚ ਨਹੀਂ ਆਉਂਗੇ ਜੀ ਬਹੁਤ ਤਿੰਨ ਵਾਰ ਤੋਂ ਖਾ ਪਹਿਲਾਂ ਖਾ ਚੁੱਕੇ ਹਾਂ ਵਾਰੀ ਵਾਰੀ ਉਮੀਦਵਾਰ ਨੂੰ ਤਿੰਨ ਵਾਰ ਜਿਤਾ ਚੁੱਕੇ ਹਾਂ ਸਰਕਾਰ ਬਣਨ ਤੋਂ ਪਹਿਲਾਂ ਮੁੱਦਿਆਂ ਦੇ ਉੱਤੇ ਗੱਲ ਕਰਕੇ ਫਿਰ ਕਿਸੇ ਨੂੰ ਸਮਰਥਨ ਦੇਣਾ। ਪੰਜਾਬ ਦੇ ਮਸਲੇ ਹੱਲ ਕਰਾ ਕੇ ਪੰਜਾਬ ਦੀਆਂ ਲੋਕਾਂ ਦੀ ਗੱਲ ਕਰਕੇ ਫਿਰ ਸਮਰਥਨ ਦੇਵਾਂਗੇ। ਉਹ ਬੜੇ ਭਲੇਖੇ ਜਾਂ ਵੀ ਡਬਲ ਇੰਜਨ ਤੇ ਸਿੰਗਲ ਇੰਜਨ ਦੀਆਂ ਗੱਲਾਂ ਜਿਹੜੇ ਕਰਦੇ ਨੇ ਨਾ। ਸ਼੍ਰੋਮਣੀ ਕਾਲੀ ਦਲ ਦੇ ਉਮੀਦਵਾਰ ਅੰਜੀਤ ਸਿੰਘ ਢਿੱਲੋਂ ਨੇ ਦੁਗਰੀ ਸਥਿਤ ਪਾਰਟੀ ਵਰਕਰਾਂ ਨਾਲ ਮੀਟਿੰਗ ਕੀਤੀ ਇਸ ਮੌਕੇ ਗੱਲਬਾਤ ਕਰਦਿਆਂ ਜਿੱਥੇ ਉਹਨਾਂ ਵਿਰੋਧiyet ਨਿਸ਼ਾਨਾ ਸਾਧਿਆ ਤਾਂ ਉੱਥੇ ਉਹਨਾਂ ਸ਼ਹਿਰ ਦੇ ਵਿਕਾਸਕਾਰ ਜਰੂਰ ਲੈ ਕੇ ਵੀ ਗੱਲਬਾਤ ਕੀਤੀ ਹੈ। ओके हां जी हां जी ਥੰ ਲੋ ਸਾਹਿਬ ਜਿਹੜਾ ਅੱਜ ਪ੍ਰੋਗਰਾਮ ਇੱਥੇ ਕੀਤਾ ਜਾ ਰਿਹਾ ਕਿਵੇਂ ਦਾ ਹੰਗਾਰਾ ਮਿਲ ਰਿਹਾ ਥੱਲੇ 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 ਨਾਓ ਨਾ ਮਾਈਕ ਮੇਰੇ ਨਾਲੋਂ ਬਿਹਤਰ ਤੁਸੀਂ ਜਾਣਦੇ ਹੋ ਜੀ ਹੱਸ ਹਾਂ ਜੀ ਪ੍ਰਧਾਨ ਜੀ ਕੀ ਕਹਿੰਦੇ ਹੋ ਦੇਖੋ ਲੋਕੋ ਤੇਰੇ ਇਸ ਗੱਲ ਨੂੰ ਤੁਸੀਂ ਜਾਣਦੇ ਹੋ ਜਿਹੜਾ ਹੰਗਾਰਾ ਮਿਲ ਰਿਹਾ ਉਹ ਤੁਹਾਨੂੰ ਸਾਰਾ ਮੇ ਤੋਂ ਬਦਲ ਕਰੇਗਾ ਮੈਂ ਕਿੱਥੇ ਕਰਾਂ ਕੱਲ ਦੀ ਗੱਲ ਤੁਸੀਂ ਕਰਨੀ ਹੈ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਹਾਂ ਜੀ ਨਹੀਂ ਥੱਲੇ ਯਾਰ ਵੀ ਕੱਲ ਜਿਹੜਾ ਰੋਡ ਸ਼ੋ ਸੀ ਉਹ ਪੰਜਾਬ ਤੇ ਪੂਰੇ ਭਾਰਤ ਵਿੱਚੋਂ ਬੰਦੇ ਆ ਗਏ ਜੀ ਉਹ ਸਿਰਫ ਲੋਕਾਂ ਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਉਹਨਾਂ ਨੇ ਕੀਤੀ ਕਰੋਣ ਨੂੰ ਭੁਲੇਖਾ ਕਿ ਹੁਣ ਲੁਧਿਆਣੇ ਵਾਲੇ ਤੁਹਾਡੇ ਵਹਿਕਾਂ ਵਿੱਚ ਨਹੀਂ ਆਉਣਗੇ ਬਹੁਤ ਤਿੰਨ ਵਾਰ ਧੋਖਾ ਪਹਿਲਾਂ ਖਾ ਚੁੱਕੇ ਨੇ ਵਾਰ-ਵਾਰ ਹੀ ਉਮੀਦਵਾਰ ਨੂੰ ਤਿੰਨ ਵਾਰ ਜਿਤਾ ਚੁੱਕੇ ਔਰ ਵਾਰ-ਵਾਰ ਹੀ ਉਮੀਦਵਾਰ ਦਾ ਰਿਜ਼ਲਟ ਜ਼ੀਰੋ ਆ ਇਸ ਕਰਕੇ ਹੁਣ ਤੀਜੀ ਵਾਰੀ ਚੌਥੀ ਵਾਰੀ ਧੋਖਾ ਨਹੀਂ ਖਾਣਗੇ ਲੁਧਿਆਣੇ ਵਾਲੇ ਹੁਣ ਭੁੱਲ ਜੂ ਹੁਣ ਲੁਧਿਆਣੇ ਵਾਲੇ ਲੁਧਿਆਣੇ ਵੇ ਨੂੰ ਚੁਣਨਗੇ ਜਿਹੜਾ ਲੁਧਿਆਣੇ ਦਾ ਰਹਿਣ ਵਾਲਾ ਲੁਧਿਆਣੇ ਦਾ ਜੰਪਲ ਲੁਧਿਆਣੇ ਬਾਰੇ ਜਾਣਦਾ ਔਰ ਜਾਨ ਜੀ ਗਲੀ ਗਲੀ ਵਾਰੇ ਜਾਣਨ ਵਾਲੇ ਬੈਂਕੀ ਨੂੰ ਚੁਣਨਗੇ ਹੁਣ ਇਹ ਗੱਲ ਸਪਸ਼ਟ ਹੋ ਗਈ ਹੈ ਬਿੱਲੂ ਸਾਹਿਬ ਬਿੱਲੂ ਦਾ ਨੀਤਿ ਵਿੱਚ ਬੋਲ ਰਹੇ ਨੇ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹ ਕੰਮ ਕਰਨਗੇ ਡਬਲ ਇੰਜਨ ਦੀ ਜਿਹੜੀ ਹੈ ਇੱਕ ਸਰਕਾਰ ਐਤਕੀ ਨਹੀਂ ਹੈਗੀ ਹੈ ਲਿਆਣੀ ਚਾਹੀਦੀ ਉਹ ਕਹਿੰਦੇ ਦੋ ਚਾਰ ਜਿਹੜੇ ਮੈਂ ਤੁਸੀਂ ਚੋਣੂਗੇ ਉਹ ਕੀ ਕਰਨਗੇ ਕਿਵੇਂ ਦੇਖੋ ਇਹ ਗੱਲ ਦੋ ਚਾਰ ਚੋਣਾਂ ਦੇ ਕੀ ਕਰਨਗੇ ਜੀ ਪਹਿਲੀ ਗੱਲ ਤਾਂ ਇੰਜਨ ਹੀ ਨਹੀਂ ਲੱਗਣਾ ਸਭ ਉੱਪਰ ਵਾਲਾ ਇੰਜਨ ਵੀ ਖਤਮ ਕੱਲੇ ਡੱਬੇ ਡੱਬੇ ਉੱਪਰ ਕੋਈ ਸਰਕਾਰ ਨਹੀਂ ਬਣ ਰਹੀ ਗੱਟ ਜੋੜ ਦੀ ਸਰਕਾਰ ਬਣਨੀ ਆ ਔਰ ਸਾਡੀ ਲੋੜ ਪੈਣੀ ਜਿਹੜੀ ਵੀ ਸਰਕਾਰ ਨੂੰ ਸਾਡੇ ਜਿਹੜੇ ਚੁਣੇ ਹੋਏ ਨੁਮਾਇंदे ਹੋਣਗੇ ਨਾ 8 ਤੋਂ 10 ਉਹਨਾਂ ਦੀ ਲੋੜ ਪੈਣੀ ਆ ਤਾਂ ਸਰਕਾਰ ਬਣਨੀ ਨਹੀਂ ਸਰਕਾਰ ਨਹੀਂ ਬਣ ਸਕਦੀ ਔਰ ਅਸੀਂ ਸਰਕਾਰ ਬਣਾਉਣ ਤੋਂ ਪਹਿਲਾਂ ਬੁੱਧਿਆਂ ਦੇ ਉੱਤੇ ਗੱਲ ਕਰਕੇ ਫਿਰ ਕਿਸੇ ਨੂੰ ਸਮਰਥਨ ਦਿੰਦਾ ਪੰਜਾਬ ਦੇ ਮਸਲੇ ਹੱਲ ਕਰਾ ਕੇ ਉਹਨਾਂ ਉਹਦੀਆਂ ਲੋੜਾਂ ਦੀ ਗੱਲ ਕਰਕੇ ਫੇਰ ਸਮਰਥਨ ਦੇਵਾਂਗੇ ਉਹ ਬੜੇ ਭਲੇਖੇ ਜ ਆ ਵੀ ਡਬਲ ਇੰਜਨ ਤੇ ਸਿੰਗਲ ਇੰਜਨ ਦੀਆਂ ਗੱਲਾਂ ਜਿਹੜੇ ਕਰਦੇ ਨੇ ਨਾ ਜੀ ਐਸ ਵਾਰ ਇੰਜਨ ਨਹੀਂ ਲੱਗਣਾ ਸੋ ਦੂਸਰੀ ਜੀ ਗੱਲ ਨਮੈਂਡਾ ਜਿਹੜਾ ਹੋਵੇ ਨਾ ਉਹਨੇ ਆਪਣੇ ਗੱਲ ਕਰਨੀ ਹੁੰਦੀ ਆ ਮਸਲਿਆਂ ਦੀ ਆਪਣੇ ਮਸਲੇ ਹੱਲ ਕਰਾਉਣੇ ਆਵਾਜ਼ ਬੁਲੰਦ ਕਰਨੀ ਹੁੰਦੀ ਆ ਆਵਾਜ਼ ਚੁੱਕ ਕੇ ਉਸ ਤੋਂ ਬਾਅਦ ਉਹਦੀ ਪੈਰਵਾਹੀ ਕਰਨੀ ਹੁੰਦੀ ਆ ਇਕੱਲਾ ਸਵਾਲ ਨਹੀਂ ਪਾਉਣਾ ਇਕੱਲਾ ਮਸਲਾ ਉਠਾਉਣਾ ਨਹੀਂ ਫਿਰ ਉਹਦੀ ਪੈਰਵਾਹੀ ਕਰਨੀ ਹੁੰਦੀ ਆ ਵੀ ਭਾਈ ਮੈਂ ਆ ਗੱਲ ਕਹੀ ਆ ਸਬੰਧਤ ਵਿਭਾਗ ਵਿੱਚ ਜਾ ਜਾ ਕੇ ਫੈਲ ਚੱਕ ਕੇ ਫੈਲਦੀ ਪੈਰਵਾਹੀ ਕਰਕੇ ਮਸਲੇ ਹੱਲ ਕਰਾ ਜਾਂਦੇ ਮੈਨੂੰ ਪਤਾ ਨਾ ਕਿਰਾਏ ਪਏ ਪਿੰਨੋ ਸਾਹਿਬ ਸਮਾਰਟ ਸਿਟੀ ਦਾ ਜ਼ਿਕਰ ਕੀਤਾ ਅਗਲੀ ਦਲ ਦੇ ਸਮੇ ਸਮਾਰਟ ਸਿਟੀ ਪ੍ਰੋਜੈਕਟ ਆ ਸੀ ਉਹਨਾਂ ਨੇ ਕਿਹਾ ਕਿ ਅਸੀਂ ਜਾਣਦਾ ਤਾਂ ਉਹ ਵੀ ਕਿਤੇ ਨਾ ਕਿਤੇ ਬੁਲਤੀਆਂ ਖਿਨਾਰੇ ਦੇਖੋ ਝੂਠ ਬੋਲਣ ਦੇ ਵਿੱਚ ਕੋਈ ਟੈਕਸ ਸੁਭਾ ਲੱਗਦਾ ਲੱਗਦਾ ਕੋਈ ਟੈਕਸ ਉਹ ਝੂਠ ਬੋਲ ਕੇ ਸਰਕਾਰ ਬਣਾ ਲੈ ਝੂਠ ਬੋਲ ਕੇ ਪਹਿਲਾਂ ਸੌ ਖਾਲੀਆਂ ਝੂਠੀਆਂ ਇਸੇ ਤਰ੍ਹਾਂ ਬਿੱਟੂ ਜੀ ਝੂਠ ਦੇ ਚ ਬੋਲਿਆ ਸਾਰੀ ਦੁਨੀਆ ਜਾਣਦੀ ਆ ਵੀ ਐਲੀਵੇਟਨ ਰੋਡ ਦਾ ਨੀ ਪੱਥਰ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੇ ਗੱਡਕਰੀ ਸਭ ਤੋਂ ਰਖਾਇਆ ਜੀ 16 ਦੇ ਵਿੱਚ ਸਾਰੀ ਦੁਨੀਆ ਜਾਣਦੀ ਤੁਸੀਂ ਵੀ ਜਾਣਦੇ ਤੇ ਉਹ ਪੁਲ ਦੇ ਉੱਤੇ ਚੜ ਕੇ ਰੋਜ਼ ਲਾਈਵ ਹੋ ਜਾਂਦਾ ਸੀ ਕਿ ਆ ਬਣ ਰਿਹਾ ਜੀ ਆ ਦੇਖੋ ਜੀ ਸੋ ਇਸ ਕਰਕੇ ਮੈਂ ਇਹ ਕਹਿਣਾ ਵੀ ਲੁਧਿਆਣੇ ਦਾ 10 ਸਾਲ ਮੈਂਬਰ ਪਾਰਲੀਮੈਂਟ ਰਿਆ ਲੁਧਿਆਣੇ ਦੀ ਨਿਸ਼ਾਨੀ ਤਾਂ ਦੱਸਿਆ ਆਪਦੀ ਉਹਨੇ ਕੀ ਕੀਤਾ ਕਿਤੇ ਉਹਦਾ ਪੱਥਰ ਲੱਗਿਆ ਉਹ ਤਾਂ ਲੱਭ ਕੇ ਦਿਖਾ ਦਿਓ ਕਿਸੇ ਧਰਮਸ਼ਾਲਾ ਨੂੰ ਕਿਸੇ ਸਕੂਲ ਨੂੰ ਕਿਸੇ ਹੋਰ ਥਾਂ ਦੇ ਉੱਤੇ ਜਿਹੜੇ ਦਿੱਤੇ ਹੋਏ ਫੰਡ ਦਾ ਦਿਖਾ ਦਿਓ ਲੁਧਿਆਣੇ ਦੇ ਵਿੱਚ ਇੱਕ ਵੀ ਕੰਮ ਨਹੀਂ ਕੀਤਾ ਲੁਧਿਆਣੇ ਦੇ ਇੱਕ ਵੀ ਦੁੱਖ ਸੁੱਖ ਸੁਭਾਈ ਵਾਲੀ ਨਹੀਂ ਬਣੀ ਲੁਧਿਆਣੇ ਦੇ ਇੱਕ ਵੀ ਖੁਸ਼ੀ ਗਮੀ ਦੇ ਸਮਾਗਮ ਵਿੱਚ ਨਹੀਂ ਆਇਆ ਲੁਧਿਆਣੇ ਦੇ ਲੋਕਾਂ ਦੀ ਸਾਰ ਨਹੀਂ ਲਈ ਉਹਨਾਂ ਨੂੰ ਬੇਵਕੂਫ ਸੰਜਦਾ ਰਿਹਾ ਵੀ ਇਹ ਤਾਂ ਬੇਵਕੂਫ ਨੇ ਮੈਨੂੰ ਵੋਟ ਪਾ ਦਿੰਦੇ ਆ ਮੈਨਾਂ ਤੋਂ ਕੀ ਲਗਾ ਸਰ ਜਿਹੜੇ ਪਿਛਲੀ ਵਾਰੀ ਤੁਹਾਡੇ ਹਲਕਾ ਪੂਰਬੀ ਦਾ ਪ੍ਰੋਜੈਕਟ ਇਹਨਾਂ ਰੋਕਤੇ ਸੀ 2022 ਦੇ ਵਿੱਚ ਆ ਕੇ 17 ਦੇ ਵਿੱਚ ਆ ਕੇ ਇਹਨਾਂ ਨੇ ਉਹਨੂੰ ਕਿਸ ਤਰ੍ਹਾਂ ਨਾਲ ਉਹ ਪ੍ਰੋਜੈਕਟ ਦੁਆਰਾ ਚ ਨਮਾਇਸ਼ੇ ਤੋਂ ਸ਼ੁਰੂ ਕਰਵਾਉਂਗੇ ਉਹ ਤੋਂ ਵੀ ਜਿੱਤ ਕੇ ਤੁਸੀਂ ਆਨੇ ਆ। ਜੀ ਪੂਰਬੀ ਲਈ ਮੁਸੀਬਤ ਖੜੀ ਕੀਤੀ ਆ ਇਹ ਕਰੀ ਨਮਾਇਦੇ ਮਸਲੇ ਹੱਲ ਕਰਨ ਵਾਸਤੇ ਹੁੰਦੇ ਆ ਮੁਸੀਬਤਾਂ ਖੜੀਆਂ ਕਰਨ ਵਾਸਤੇ ਨਹੀਂ ਹੁੰਦੇ ਜੀ ਇਹਨਾਂ ਨੇ ਮੁਸੀਬਤ ਸਾਡੇ ਲਈ ਦਿੱਤੀ ਜਿਹੜਾ ਰੋਡ ਬਣਿਆ ਨਾ ਪਾਣੀ ਪਾਤੂ ਲੈ ਕੇ ਤਰਨ ਤਰ ਤੱਕ ਜਿੰਦਰ ਤੱਕ ਜੀ ਉਹਦੇ ਜਿਹੜੇ ਸਿੰਗਲ ਸਪੈਨ ਪੁਲ ਬਣਾਤੇ ਅੱਜ ਲੁਧਿਆਣਾ ਦੋ ਹਿੱਸਿਆਂ 'ਚ ਵੰਡਦਾ ਇਹਨਾਂ ਨੇ ਹੁਣ ਜੇ ਪਰਲਮਨ ਤੋਂ ਸ਼ਹਿਰ ਆਉਣਾ ਹੋਵੇ ਇੱਕ ਬਹੁਤ ਵੱਡਾ ਬਹੁਤ ਵੱਡਾ ਟਾਸਕ ਇੱਧਰ ਆਉਣ ਵਾਸਤੇ ਜਾਮ ਨੂੰ ਫੇਸ ਕਰਨਾ ਪੈਂਦਾ ਵਾਪਸ ਜਾਣ ਵਾਸਤੇ ਜਾਮ ਨੂੰ ਫੇਸ ਕਰਨਾ ਪੈਂਦਾ ਇੰਨੀ ਮੁਸ਼ਕਲ ਹੋ ਗਈ ਪਰਲਮਨੇ ਵੱਡੀ ਇੰਡਸਟਰੀ ਆ ਫੌਜੀ ਦੀ ਤੇ ਹੋਰ ਉਹਨਾਂ ਨੂੰ ਆਉਣਾ ਜਾਣਾ ਯੋਖਾਰਾਮ ਡੀਰੀਅਲ ਜਾਣਾ ਉਹਨਾਂ ਆ ਪ੍ਰੋਡਕਟ ਜਾਣਾ ਬੜੀ ਮੁਸ਼ਕਲ 'ਚ ਉਹ ਲੋਕ ਘਬਰਾ ਰਹੇ ਨੇ ਜੀ ਔਰ ਮੈਂ ਤੁਹਾਡੇ ਦਾ ਹੀ ਇਹ ਗੱਲ ਦਸਨੀ ਚਾਹੁੰਨਾ ਲੁਧਿਆਣਾ ਨਿਵਾਸੀਆਂ ਨੂੰ ਕਹਿਣੀ ਚਾਹੁੰਨਾ ਬੇਨਤੀ ਕਰਨੀ ਚਾਹੁੰਨਾ ਵੀ ਤੁਸੀਂ ਮੈਨੂੰ ਸੇਵਾ ਦਾ ਜੇ ਮੌਕਾ ਦਿਓਗੇ ਜੀ ਉਹ ਐਲੀਵੇਟਰ ਰੋਡ ਕਰਾਂਗੇ ਐਲੀਵੇਟਰ ਠੀਕ ਹੈ ਜੀ ਸ਼ੇਰਪੁਰ ਚੌਂਕ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਪਿੱਲਰਾਂ ਦੇ ਉੱਤੇ ਪੁਲ ਬਣਾਵਾਂਗੇ ਦੁਬਾਰਾ ਤੋਂ ਤਾਂ ਜੋ ਜਿਹੜਾ ਸਾਡਾ ਪਰਲਾ ਸ਼ਹਿਰ ਆ ਜਿਹੜਾ ਸ਼ਹਿਰ ਤੋਂ ਕੱਟਿਆ ਗਿਆ ਉਹਨੂੰ ਸ਼ਹਿਰ ਦਾ ਹਿੱਸਾ ਬਣਾਇਆ ਜਾਵੇ ਹਾਂਜੀ ਸਰ ਲੋਗੋ ਥੱਲੇ ਕਰਨਾ ਹੈ ਕਿੰਨਾ ਥੱਲੇ ਕਰੀਏ ਬਜ਼ਾਰ ਵੱਲੋਂ ਅੱਧਾ ਫਾਇਦਾ ਕਿੰਨਾ ਜਿੰਨੇ ਵੀ ਥੱਲੇ ਐਸੋਸੀਏਸ਼ਨ ਦੇ ਨਾਮ ਪਰ ਸਾਰੇ ਜੀ ਸਮਰਤੰਗ ਦਾ ਤਸਦਾਰ ਜੀ ਨੂੰ ਇਮੀਡੀਟ ਲੋਨ ਹਾਂ ਅਸੀਂ ਇਹਨਾਂ ਨੂੰ ਇਹ assurance ਦਵਾਇਆ ਕਿ ਇਹਨਾਂ ਨੂੰ ਅਸੀਂ ਬਹੁਤ ਤੋਂ ਬਹੁਤ ਬਹੁਤ ਨਾਲ ਲੁਧਿਆਣਾ ਦੇ ਤੱਕ ਦਵਾਇਆ ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ ਕੀ ਅਪੀਲ ਕਰੋਗੇ ਮੋਟਰਾਂ ਨੂੰ ਪਬਲਿਕ ਨੂੰ ਇਹ ਅਪੀਲ ਦਊਗਾ ਕਿ ਸ਼ਰੋਨੇ ਅਕਾਲੀ ਦਲ ਨੂੰ ਜਤਾਓ ਜੇ ਲੁਧਿਆਣਾ ਦੇ ਜਿਲ੍ਹੇ ਦਾ ਵਿਕਾਸ ਕਰਉਣਾ ਲੁਧਿਆਣਾ ਦੇ ਕੈਂਡੀਡੇਟ ਸਰਦਾਰ ਰਣਜੀਤ ਸਿੰਘ ਜੀ ਟਿਕੋਣੇ ਇਮਾਨਦਾਰ ਬੇਦਾਗ ਬੰਦੇ ਨੇ ਜੇ ਇਹਨਾਂ ਨੂੰ ਵੀ ਜਤਾਉਗੇ ਲੋਕ ਸਭਾ ਚ ਜਾ ਕੇ ਲੁਧਿਆਣਾ ਜਿਹੜੀ ਆਵਾਜ਼ ਉਠੋਂਗੇ ਜਿਸ ਚ ਲੁਧਿਆਣਾ ਜਿਹੜਾ ਵਿਕਾਸ ਹੋਵੇ ਬੜਾ ਵੱਡੀ ਗੱਲ ਦੀ ਨੌਜਵਾਨ ਵੀ ਪਹੁੰਚੇ ਸੀਗੇ ਜਿੰਨੇ ਵੀ ਤੁਸੀਂ ਦੇਖ ਹੀ ਲਿਆ ਅੱਜ ਕਿੰਨੇ ਨੌਜਵਾਨ ਆਏ ਨੇ ਕਿੰਨਾ ਇਕੱਠ ਸੀਗਾ ਇਹੀ ਅਪਰਜਿਤ ਯਕੀਨੀ ਦਵਾ ਰਹੇ ਆ ਕਿ ਇੱਕ ਤਰੀਕ ਨੂੰ ਕਰੋਨੀ ਕਾਲੀਦਲ ਨੂੰ ਵੋਟਾਂ ਵੰਡ ਗਈ ਤੇ ਜਿਹੜਾ ਰਿਜ਼ਲਟ ਆ ਕੁਝ ਬੰਦੀ ਰਹੇ ਹੱਕ ਚਾਉਂਦੇ ਜਿੰਨੇ ਕਹਿੰਦੇ ਨੇ ਨਾ ਜੱਲਲਾਹ ਅਲਹੀਮ